रोपर पुलिस ਵੱਲੋਂ ਆਪ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਮੈਂ ਇੱਥੇ ਦੱਸਣਾ ਚਾਹੁੰਦਾ ਹੈਗਾ ਕਿ ਰੋਪੜ ਪੁਲਿਸ ਪੂਰੀ ਤਰੀਕੇ ਦੇ ਨਾਲ ਕਮਿਟਿਡ ਹੈਗੀ ਹੈ ਲੋਕਾਂ ਦੀ ਸੁਰੱਖਿਆ ਨੂੰ ਪੁਖਤਾ ਕਰਨ ਲਈ ਇਸ ਦੇ ਵਾਸਤੇ ਆਪਾਂ ਵਕ ਵਕ ਥਾਵਾਂ ਤੇ ਨਾਕੇਬੰਦੀ ਪੈਟਰੋਲਿੰਗ ਪਾਰਟੀਆਂ ਲਗਾ ਕਰਕੇ ਜਿਹੜੀ ਸੁਰੱਖਿਆ ਆਪਾਂ ਕੀਤੀ ਹੈਗੀ ਹੈ ਜਿਸ ਤੋਂ ਇਲਾਵਾ ਟ੍ਰੈਫਿਕ ਦੇ ਜਿਹੜੇ ਐਮਪਲਾਈਸ ਹੈਗੇ ਨੇ ਬਖਰੇ ਤੌਰ ਤੇ ਲਾਇਆਗੇ ਨੇ ਕਰੀ ਤਕਰੀਬਨ 4 450 ਦੇ ਕਰੀਬ ਆਪਾਂ ਫੋਰਸ ਲਾਈ ਹੈਗੀ ਹੈ 3 ਐਸਪੀ ਸਕੇ ਨੇ 10 ਡੀਐਸਪੀ ਸਕੇ ਨੇ ਜਿਹੜੇ ਇਸ ਫਿਲਮ ਮੌਕੇ ਤੇ ਡਿਊਟੀ ਤੇ ਹੈਗੇ ਨੇ ਮੈਂ ਆਪ ਸਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਜਿਹੜੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਪਟਾਕੇ ਹੈਗੇ ਨੇ ਉਹ ਕੇਵਲ ਪ੍ਰੈਸਕ੍ਰਾਈਬਡ ਟਾਈਮ ਲਿਮਿਟ ਵਿੱਚ ਹੀ ਚਲਾਏ ਜਾਣ ਔਰ ਜਿਹੜੀ ਗ੍ਰੀਨ ਪਟਾਕੇ ਹੈਗੇ ਨੇ ਜਿਨ੍ਹਾਂ ਤੇ ਮਾਰਕੇ ਲੱਗੇ ਹੋਏ ਨੇ ਉਹੀ ਪਟਾਕੇ ਖਰੀਦ ਕੀਤੇ ਜਾਵੇ। ਬਾਕੀ ਵਪਾਰੀ ਵਰਗ ਨੂੰ ਵੀ ਮੇਰੀ ਬੇਨਤੀ ਹੈਗੀ ਪਟਾਕੇ ਦੀ ਜਿਹੜੀ ਸੇਲ ਹੈਗੀ ਉਹ ਪ੍ਰੈਸਕ੍ਰਾਈਬਡ ਲੋਕੇਸ਼ਨ ਤੇ ਕੀਤੀ ਜਾਵੇ। ਕਿਤੇ ਰਿਹਾਈਸ਼ੀ ਕਲੋਨੀ ਵਿੱਚ ਜਾਂ ਕੰਜਸਟਿਡ ਏਰੀਆ ਪਟਾਕੇ ਨਾਲ ਵਿੱਚ ਜਾਂ ਕਿਉਂਕਿ ਕਈ ਵਾਰੀ ਇਹ ਇਹ ਆਜਾ ਦੇਖਿਆ ਗਿਆ ਹੈ ਕਿ ਕੋਈ ਮਾੜੀ ਘਟਨਾ ਵਾਪਰ ਜਾਂਦੀ ਹੈਗੀ ਤੇ ਆਪਾਂ ਸਾਰੇ ਰਲ ਕੇ ਚੰਗੀ ਤਰੀਕੇ ਨਾਲ ਖੁਸ਼ਾਲ ਪੰਜਾਬ ਦੀਵਾਲੀ ਮਨਾਈਏ ਤੇ ਜੇਕਰ ਕੋਈ ਸਮੱਸਿਆ ਕਿਸੇ ਨੂੰ ਆਉਂਦੀ ਹੈਗੀ ਤੇ 112 ਤੇ ਕਾਲ ਕਰਕੇ ਉਹ ਇਸ ਬਾਰੇ ਦੱਸ ਸਕਦਾ ਹੈ